Punjab Dastavez ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਸਿਆਸੀ ਮੁੱਦਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਬੇਹਾਲ ਹੋਇਆ ਅਕਾਲੀ ਦਲ, ਚੋਣ ਸਮਝੌਤੇ ਲਈ ਲੱਭਦਾ ਫਿਰੇ ਕੋਈ ਪਾਰਟੀ। ਪਹਿਲਾਂ ਖਬਰ ਸੰਖੇਪ ਤੇ ਫਿਰ ਦਿਆਂਗੇ ਵਿਸਤਾਰ। ਮੌਜੂਦਾ ਸਿਆਸੀ ਹਾਲਾਤ ਦੇਖਦੇ ਹੋਏ ਸੁਖਬੀਰ ਬਾਦਲ ਵਾਲਾ ਅਕਾਲੀ ਦਲ ਆਮ ਆਦਮੀ ਪਾਰਟੀ ਨੂੰ ਟੱਕਰ ਦੇਣ ਦੇ ਨਜ਼ਰੀਏ ਨਾਲ BJP ਨੂੰ ਸੱਤ ਸੀਟਾਂ ਦੇਣ ਨੂੰ ਰਾਜ਼ੀ ਹੋ ਗਿਆ। ਮਤਲਬ ਪੁਰਾਣੀ ਸੀਨੀਅਰ ਪੋਜੀਸ਼ਨ ਯਾਨੀ ਕਿ ਸੀਨੀਅਰ ਪਾਰਟਨਰਸ਼ਿਪ ਦੇ ਵਿੱਚੋਂ ਹੁਣ ਉਹ ਆਪਣੀ ਪੋਜੀਸ਼ਨ ਛੱਡ ਕੇ ਜੂਨੀਅਰ ਪਾਰਟਨਰ ਬਣਨ ਲਈ ਤਿਆਰ ਹੋ ਗਿਆ ਹੈ ਅਤੇ ਛੇ ਸੀਟਾਂ ਤੇ ਚੋਣ ਲੜਨ ਲਈ ਕਹਿ ਰਿਹਾ ਹੈ। ਪੰਜਾਬ 'ਚ ਕੁੱਲ ਤੇਰਾਂ ਪਾਰਲੀਮਾਨੀ ਸੀਟਾਂ ਨੇ, ਕਹਿੰਦਾ ਛੇ ਅਸੀਂ ਲੜ ਲਾਂਗੇ, ਸੱਤ ਭਾਜਪਾ ਲੜ ਲੇ। ਪੱਚੀ ਸਾਲ ਦੀ ਭਾਈਵਾਲੀ 'ਚ ਪਹਿਲਾਂ ਅਕਾਲੀ ਦਲ BJP ਨੂੰ ਇੱਕ ਸੌ ਸਤਾਰਾਂ ਵਿਧਾਨ ਸਭਾ ਸੀਟਾਂ 'ਚੋਂ ਸਿਰਫ ਤੇਈ ਤੇ ਹੀ ਲੜਨ ਦਿੰਦਾ ਸੀ, ਉਹਨੂੰ ਜੂਨੀਅਰ ਪਾਰਟਨਰ ਬਣਾ ਕੇ ਰੱਖਦਾ ਸੀ ਤੇ ਵੇਖੋ ਰੰਗ ਕਰਤਾਰ ਦੇ, ਹੁਣ ਸਥਿਤੀ ਪਲਟ ਗਈ ਹੈ। ਹੁਣ ਖਬਰ ਵਿਸਤਾਰ 'ਚ। ਕਹਿੰਦੇ ਆ ਭਰਾ ਭਰਾ ਹੀ ਰਹਿੰਦਾ, ਇਸੇ ਕਰਕੇ ਸੁਖਬੀਰ ਬਾਦਲ ਨੇ ਮਨਪ੍ਰੀਤ ਬਾਦਲ ਨੂੰ ਅਪਰੋਚ ਕੀਤਾ ਅਤੇ ਕਿਹਾ, ਬਾਈ ਜੀ ਛੱਡੋ ਗੁੱਸੇ ਗਿਲੇ ਤੇ ਹੁਣ ਸਾਡਾ ਕੰਮ ਕਰ ਦਿਓ, ਜਾਓ ਭਾਜਪਾ ਦੇ ਹੈੱਡਕੁਆਟਰ, ਕਿਉਂਕਿ ਤੁਸੀਂ ਤਾਂ ਪਹਿਲਾਂ ਹੀ ਭਾਜਪਾ ਹੀ ਹੋ ਚੁੱਕੇ ਹੋ, ਤੁਹਾਡੇ ਸੰਬੰਧ ਚੰਗੇ ਹੈ, ਕਹੋ ਉਹਨਾਂ ਨੂੰ ਕਿ ਸਾਡੀ ਪੇਸ਼ਕਸ਼ ਹੈ, ਸੱਤ ਸੀਟਾਂ ਦੇਣ ਨੂੰ ਅਸੀਂ ਤਿਆਰ ਹਾਂ, ਸਾਡੇ ਨਾਲ ਕਰ ਲਓ ਤੁਸੀਂ ਚੋਣ ਸਮਝੌਤਾ। ਤੇ ਫਿਰ ਇਸ ਕਰਕੇ ਮਨਪ੍ਰੀਤ ਬਾਦਲ ਨੇ ਗੱਲ ਮੰਨਦੇ ਹੋਏ ਸੰਪਰਕ ਕੀਤਾ। ਸਾਨੂੰ ਅਤੀ ਭਰੋਸੇਯੋਗ ਸੂਤਰ ਨੇ ਦੱਸਿਆ ਕਿ ਕੈਪਟਨ ਅਮਰਿੰਦਰ ਸਿੰਘ ਨਾਲ ਗੱਲ ਕਰਕੇ ਗੱਲ ਕੀਤੀ ਭਾਜਪਾ ਦੇ ਮੁੱਖ ਦਫ਼ਤਰ 'ਚ, ਪਰ ਉੱਥੇ ਹੋਇਆ ਇਹ ਕਿ ਪਾਰਲੀਮੈਂਟ ਦਾ ਸੈਸ਼ਨ ਚੱਲਦਾ ਸੀ, ਅਠਾਰਵੀਂ ਲੋਕ ਸਭਾ ਦਾ ਪੈਨਲਟੀਮੇਟ ਯਾਨੀ ਕਿ ਅਖੀਰਲਾ ਸੈਸ਼ਨ ਜਿਹੜਾ ਕਿ ਦਸ ਤਰੀਕ ਨੂੰ ਮੁਕੰਮਲ ਹੋਇਆ, ਤੇ ਕਿਹਾ ਗਿਆ ਤੁਸੀਂ ਪਾਰਲੀਮੈਂਟ ਦੇ ਸੈਸ਼ਨ ਤੋਂ ਬਾਅਦ ਆਓ, ਫਿਰ ਕਰਾਂਗੇ ਗੱਲ ਤੁਹਾਡੇ ਨਾਲ ਮਨਪ੍ਰੀਤ ਬਾਦਲ ਜੀ। ਇਹ ਖਬਰ ਅਸੀਂ ਚਲਾ ਰਹੇ ਹਾਂ ਇੱਕ ਬਹੁਤ ਹੀ ਭਰੋਸੇਯੋਗ ਸੂਤਰ ਦੇ ਹਵਾਲੇ ਨਾਲ, ਜਿਹੜਾ ਕਿ ਅਕਾਲੀ ਨਾਲ ਸੰਬੰਧਿਤ ਹੈ, ਸਾਡਾ ਵਾਕਫ ਹੈ, ਪਟਿਆਲੇ ਜ਼ਿਲ੍ਹੇ ਤੋਂ ਹੈ, ਇੱਕ ਬਲਾਕ ਸਮਿਤੀ ਦਾ ਪ੍ਰਧਾਨ ਰਹਿ ਚੁੱਕਾ ਹੈ।
ਤੁਹਾਨੂੰ ਦੱਸ ਦਈਏ ਕਿ ਭਾਜਪਾ ਦੇ ਵਿੱਚ ਕਾਫੀ ਕਾਂਗਰਸੀ ਸਾਬਕਾ ਮੰਤਰੀ ਤੇ ਐਮਐਲਏ ਚਲੇ ਗਏ ਸੀ, ਕਿਉਂਕਿ ਉਹਨਾਂ ਦੇ ਪਿੱਛੇ ਪੈ ਗਈ ਸੀ ਪੰਜਾਬ ਦੀ ਵਿਜੀਲੈਂਸ ਬਿਊਰੋ। bhagwant mann ਨੇ ਜਿਹੜੀ ਪਾਲਿਸੀ ਅਖਤਿਆਰ ਕੀਤੀ ਆ, ਜ਼ੀਰੋ ਟੋਲਰੈਂਸ ਟੁਵਰਡਸ ਕਰਪਸ਼ਨ, ਉਹ ਤੇ ਜ਼ਾਹਿਰਾ ਤੌਰ ਤੇ ਲੱਗਦਾ ਕਿ ਉਹ ਖਰਾ ਉਤਰਦਾ ਨਜ਼ਰ ਆਉਂਦਾ ਹੈ। ਤੇ ਉਹਨੇ ਵਿਜੀਲੈਂਸ ਬਿਊਰੋ ਨੂੰ ਹਦਾਇਤ ਕੀਤੀ ਕਿ ਜਿਹੜੇ ਪਿਛਲੇ ਮੰਤਰੀਆਂ ਸੰਤਰੀਆਂ ਨੇ ਪੈਸੇ ਲੁੱਟੇ ਆ ਪੰਜਾਬ ਦੇ, ਉਹਨਾਂ ਦੇ ਬੋਝਿਆਂ ਚੋਂ ਕੱਢ ਕੇ ਪੰਜਾਬ ਸਰਕਾਰ ਦੇ ਖਜ਼ਾਨੇ 'ਚ, ਯਾਨੀ ਕਿ ਲੋਕਾਂ ਦੇ ਖਜ਼ਾਨੇ 'ਚ ਜਮ੍ਹਾਂ ਕਰਵਾਏ ਜਾਣ। ਤੇ ਫਿਰ ਇਹ ਸਾਰੇ ਮੰਤਰੀ ਜਿਨ੍ਹਾਂ ਦੇ ਚੋਣਵੇਂ ਨਾਂ ਤੁਹਾਨੂੰ ਦੱਸ ਦਿੰਦਾ, ਉਹਨਾਂ ਵਿੱਚ ਸ਼ਾਮਲ ਹੈ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ, ਬਲਬੀਰ ਸਿੰਘ ਸਿੱਧੂ ਸਾਬਕਾ ਸਿਹਤ ਮੰਤਰੀ, ਡਿਪਟੀ ਸੀਐਮ ਓਪੀ ਸੋਨੀ, ਤੇ ਫਿਰ ਉਧਰੋਂ ਫਤਿਹ ਜੰਗ ਸਿੰਘ ਬਾਜਵਾ ਤੇ ਹੋਰ ਕਿੰਨੇ ਮੰਤਰੀ ਜਿੰਨੇ ਕਿ ਯਾਦ ਆਉਣਗੇ ਤੁਹਾਨੂੰ ਅਸੀਂ ਸਕਰੀਨ ਤੇ ਉਹਨਾਂ ਦੀਆਂ ਫੋਟੋਆਂ ਵਿਖਾਉਂਦੇ ਜਾਵਾਂਗੇ। ਬੇਨਤੀ ਕਰੂੰਗਾ ਵੀਡੀਓ ਐਡੀਟਰ ਨੂੰ ਕਿ ਸਾਰਿਆਂ ਦੇ ਸਰਚ ਕਰਕੇ ਨਾਮ ਤੇ ਫੋਟੋਆਂ ਤੁਹਾਨੂੰ ਵਿਖਾ ਦੇ। ਤੇ ਵਿੱਚੇ ਹੋਰ ਕਈ ਮੰਤਰੀ ਐਮਐਲਏ ਜਿਨ੍ਹਾਂ ਦੇ ਪਿੱਛੇ ਪੈ ਗਈ ਸੀ ਪੰਜਾਬ ਦੇ ਵਿਜੀਲੈਂਸ ਬਿਊਰੋ, ਉਹ ਛੱਡ ਗਏ ਕਾਂਗਰਸ ਨੂੰ ਤੇ ਸ਼ਾਮਲ ਹੋ ਗਏ ਭਾਜਪਾ 'ਚ। ਤੇ ਹੁਣ ਮਨਪ੍ਰੀਤ ਬਾਦਲ ਵੀ ਬੀਤੇ ਦਿਨੀ ਜਦੋਂ ਵਿਜੀਲੈਂਸ ਬਿਊਰੋ ਨੇ ਉਹਨੂੰ ਚੱਕਰ ਪਾਇਆ ਬਠਿੰਡੇ ਦੇ ਮਾਮਲੇ 'ਚ, ਜਿਹਦੇ ਬਾਰੇ ਅਸੀਂ ਐਪੀਸੋਡ ਇੱਕ ਕਰ ਚੁੱਕੇ ਹਾਂ, ਸਕਰੀਨ ਤੇ ਵੇਖੋ, ਜਿਹਦੇ ਵਿੱਚ ਉੱਥੋਂ ਦੇ ਇੱਕ ਸਾਬਕਾ ਐਮਐਲਏ ਸਰੂਪ ਚੰਦ ਸਿੰਗਲਾ ਨੇ ਉੱਤੇ ਇਲਜ਼ਾਮ ਲਾਏ ਸੀ ਪਲਾਟ ਵਾਲੇ, ਤਾਂ ਫਿਰ ਭਾਜਪਾ ਚਲੇ ਗਏ। ਖੈਰ, ਉਹਨਾਂ ਦੀਆਂ ਸੇਵਾਵਾਂ ਹੁਣ ਲੈਣ ਦਾ ਫੈਸਲਾ ਕੀਤਾ ਸੁਖਬੀਰ ਬਾਦਲ ਨੇ। ਸੱਤ ਸੀਟਾਂ ਆਫਰ ਕਰਤੀਆਂ ਬੀਜੇਪੀ ਨੂੰ ਤੇ ਬੀਜੇਪੀ ਨਾਲ ਹੁਣ ਸੰਪਰਕ ਮਨਪ੍ਰੀਤ ਬਾਦਲ ਤੇ ਕੈਪਟਨ ਅਮਰਿੰਦਰ ਸਿੰਘ ਨੇ ਇਕੱਠੇ ਹੋ ਕੇ ਕੀਤਾ, ਸਮਝੌਤਾ ਕਰਾਉਣ ਦੀ ਕੋਸ਼ਿਸ਼ ਕੀਤੀ ਆ। ਦੋਸਤੋ, ਇਹ ਸਥਿਤੀ ਸ਼੍ਰੋਮਣੀ ਅਕਾਲੀ ਦਲ ਬਾਦਲ ਵਾਸਤੇ ਪੈਦਾ ਕਿਉਂ ਹੋਈ? ਇਹਦਾ ਜਿਹੜਾ ਕਨੈਕਸ਼ਨ ਹੈ ਦੋ ਹਜ਼ਾਰ ਪੰਦਰਾਂ ਦੇ ਵਿੱਚ ਵਾਪਰੀ ਬੇਅਦਬੀ ਦੇ ਨਾਲ ਹੈ, ਸੈਕਰੀਲੇਜ ਆਫ ਗੁਰੂ ਗ੍ਰੰਥ ਸਾਹਿਬ, ਤੇ ਉਹਦਾ ਜਿਹੜਾ ਪ੍ਰਭਾਵ ਹੈ ਹੁਣ ਤੱਕ ਚੱਲੀ ਆਉਂਦਾ। ਲੋਕ ਭੁੱਲਦੇ ਨਹੀਂ, ਲੋਕ ਭੁੱਲਦੇ ਨਹੀਂ ਪੁਰਾਣੀਆਂ ਗੱਲਾਂ ਜਿਨ੍ਹਾਂ ਦਾ ਸੰਬੰਧ ਉਹਨਾਂ ਦੇ ਜੀਵਨ ਨਾਲ ਤੇ ਉਹਨਾਂ ਦੇ ਧਰਮ ਨਾਲ ਹੈ। ਤੇ ਫਿਰ ਇਸ ਤੋਂ ਪ੍ਰਭਾਵਿਤ ਹੋ ਕੇ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਇੱਕ ਪਹਿਲਾਂ ਹੋਰ ਕੰਮ ਕੀਤਾ ਸੀ, ਇੱਕ ਹੋਰ ਕੰਮ ਕੀਤਾ ਸੀ, ਅੰਮ੍ਰਿਤਪਾਲ ਦੀ ਜਿਹੜੀ ਪਾਰਟੀ ਵਾਰਿਸ ਪੰਜਾਬ ਦੇ, ਉਹਨੂੰ ਵੀ ਤਿੰਨ ਸੀਟਾਂ ਆਫਰ ਕੀਤੀਆਂ ਸੀ। ਤੁਸੀਂ ਸਕਰੀਨ ਤੇ ਨਜ਼ਰ ਮਾਰੋ, ਅਸੀਂ ਇਸ ਤੇ ਵੀ ਇੱਕ ਪੂਰੀ ਐਕਸਕਲੂਸਿਵ ਸਟੋਰੀ ਕਰ ਚੁੱਕੇ ਹਾਂ। ਲੋਕੀ ਨਾਰਾਜ਼ ਕਿਉਂ ਆ, ਹਜੇ ਵੀ ਨਾਰਾਜ਼ ਕਿਉਂ ਆ? ਕਿਉਂਕਿ ਸੁਖਬੀਰ ਬਾਦਲ ਨੇ ਤਾਂ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ ਵੀ ਮੰਗ ਲਈ, ਕਹਿੰਦਾ ਜੇ ਸਾਡੇ ਤੋਂ ਕੋਈ ਗਲਤੀ ਹੋ ਗਈ ਤਾਂ ਅਸੀਂ ਹੱਥ ਜੋੜ ਕੇ ਖਿਮਾ ਮੰਗਦੇ ਹਾਂ ਪੰਥ ਤੋਂ ਤੇ ਗੁਰੂ ਸਾਹਿਬ ਤੋਂ। ਲੋਕ ਹੁਣ ਪੁੱਛਦੇ ਆ, ਜੇ ਦਾ ਕੀ ਮਤਲਬ ਹੋਇਆ? ਜੇ ਤੂੰ ਹਜੇ ਵੀ ਨਹੀਂ ਮੰਨਦਾ ਗਲਤੀ ਹੋਈ ਹੈ ਤੇਰੀ ਸਰਕਾਰ ਤੋਂ, ਜਦੋਂ ਬੇਅਦਬੀ ਹੋਈ, ਬੰਦੇ ਫੜੇ ਨਹੀਂ, ਤੇ ਫੇਰ ਸਾਰਾ ਕੁਝ ਤੁਸੀਂ ਸਮਝੌਤਾ ਕਰਾ ਲਿਆ। ਅਕਾਲ ਤਖਤ ਸਾਹਿਬ ਤੋਂ ਇੱਕ ਚਿੱਠੀ ਜਾਰੀ ਕਰਾ ਕੇ ਬਾਬਾ ਰਾਮ ਰਹੀਮ ਨੂੰ ਮਾਫ ਵੀ ਕਰਾਤਾ ਸੀ। ਉਹ ਸਾਰੀਆਂ ਗੱਲਾਂ ਲੋਕਾਂ ਦੇ ਜ਼ਿਹਨ ਦੇ ਵਿੱਚ ਤਾਜ਼ਾ ਹੋ ਜਾਂਦੀਆਂ ਨੇ ਜਦੋਂ ਕੋਈ ਗੱਲ ਛੇੜਦਾ ਬੇਅਦਬੀ ਦੀ, ਕਿਉਂਕਿ ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਸਾਡੇ ਕੌਮ ਲਈ, ਸਾਡੀ ਪੰਥ ਲਈ ਹੋਰ ਕੋਈ ਚੀਜ਼ ਹੈ ਨਹੀਂ। ਭਾਵੇਂ ਲੋਕ ਉਹਦੀ ਬਾਣੀ ਤੇ ਚੱਲਣ ਨਾ ਚੱਲਣ, ਉਹ ਇੱਕ ਵੱਖਰਾ ਵਿਸ਼ਾ, ਪਰ ਮੰਨਦੇ ਸਾਰੇ ਆ, ਸਤਿਕਾਰ ਸਾਰੇ ਕਰਦੇ ਆ। ਬਸ ਲੋੜ ਇੰਨੀ ਆ, ਜੋ ਗੱਲਾਂ ਗੁਰਬਾਣੀ ਦੇ ਵਿੱਚ ਕਿਹਾ ਉਹਨੂੰ ਵੀ ਮੰਨੀਏ ਤੇ ਉਹਦੇ ਤੇ ਵੀ ਚੱਲੀਏ ਤੇ ਸੱਚੇ ਸੁੱਚੇ ਗੁਰੂ ਦੇ ਬਣੀਏ। ਖੈਰ, ਇਹ ਵੱਖਰਾ ਵਿਸ਼ਾ, ਇਸ ਤੇ ਫੇਰ ਗੱਲ ਕਰਾਂਗੇ। ਪਰ ਤੁਹਾਨੂੰ ਦੱਸ ਦਈਏ, ਲੋਕ ਨਾਰਾਜ਼ ਨੇ ਕਿ ਜਿਹੜੀ ਮਾਫੀ ਮੰਗੀ ਅਕਾਲ ਤਖਤ ਤੇ ਜਾ ਕੇ ਸੁਖਬੀਰ ਬਾਦਲ ਨੇ, ਉਹ ਵੀ ਸੱਚੀ ਪੱਕੀ ਨਹੀਂ ਮੰਗੀ, ਕੰਡੀਸ਼ਨਲ ਅਪੋਲੋਜੀ ਦਿੱਤੀ। ਉਸ ਕੰਡੀਸ਼ਨਲ ਅਪੋਲੋਜੀ ਨਾਲ ਹੋਇਆ ਏ ਕਿ ਰੇੜਕਾ ਖੜੇ ਦਾ ਖੜਾ, ਲੋਕੀ ਨਾਰਾਜ਼ ਦੇ ਨਾਰਾਜ਼। ਉਧਰੋਂ ਜਿਹੜੀ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਸੁਖਬੀਰ ਬਾਦਲ ਨੇ, ਉਹਨੂੰ ਹੁੰਗਾਰਾ ਮਿਲ ਨਹੀਂ ਰਿਹਾ। ਇਹ ਵੀ ਪਤਾ ਲੱਗਿਆ ਕਿ ਪਿੰਡਾਂ ਦੇ ਵਿੱਚ ਗੁਰਦੁਆਰੇ ਤੋਂ ਐਲਾਨ ਹੋ ਰਿਹਾ ਕਿ ਨਾ ਜਾਓ, ਨਾ ਮਿਲੋ, ਇਹਨਾਂ ਨੂੰ ਇਗਨੋਰ ਕਰੋ, ਇਹਨਾਂ ਨੂੰ ਪਾਸੇ ਰੱਖੋ। ਇਹੋ ਜਿਹੀਆਂ ਸੂਚਨਾਵਾਂ ਸਾਨੂੰ ਪ੍ਰਾਪਤ ਹੋਣ ਲੱਗੀਆਂ ਨੇ। ਅਸੀਂ ਦੋਸਤੋ ਕੋਸ਼ਿਸ਼ ਕੀਤੀ ਅੱਜ ਕਿ ਪਤਾ ਕਰੀਏ ਕਿ ਭਾਜਪਾ ਦੇ ਲੀਡਰ ਜੇ ਪੀ ਨੱਡਾ ਤੇ ਅਮਿਤ ਸ਼ਾਹ, ਜਿਨ੍ਹਾਂ ਦੇ ਕਹੇ ਤੇ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਫੈਸਲੇ ਲੈਂਦਾ, ਉਹ ਉਹਨਾਂ ਨੂੰ ਕਦੋਂ ਮਿਲਣਗੇ। ਅਸੀਂ ਸੰਪਰਕ ਕੀਤਾ ਇੱਕ ਉਸ ਪੱਤਰਕਾਰ ਨਾਲ ਜਿਹੜਾ ਕਿ ਭਾਜਪਾ ਨੂੰ ਕਵਰ ਕਰਦਾ ਤੇ ਉਹਦੇ ਨੇੜੇ ਆ। ਸਾਨੂੰ ਇਹ ਦੱਸਿਆ ਗਿਆ ਕਿ ਇਹ ਮੁਲਾਕਾਤ ਇਸ ਹਫਤੇ ਸੰਭਵ ਹੈ, ਯਾਨੀ ਕਿ ਅੱਜ ਹੈ ਸੋਮਵਾਰ, ਆ ਸੋਮਵਾਰ ਤੋਂ ਲੈ ਕੇ ਅਗਲੇ ਦੋਹਾਂ ਤਿੰਨਾਂ ਦਿਨਾਂ ਦੇ ਵਿੱਚ ਹੋ ਸਕਦਾ ਇਹਨਾਂ ਦੀ ਬੈਠਕ ਹੋ ਜੇ। ਪਰ ਅੱਗੇ ਇਹ ਵੀ ਸਾਨੂੰ ਸੂਚਨਾ ਮਿਲੀ ਆ ਕਿ ਭਾਜਪਾ ਦਾ ਪੰਜਾਬ ਵਾਲਾ ਯੂਨਿਟ ਬਹੁਤਾ ਖੁਸ਼ ਨਹੀਂ ਹੈ ਇਸ ਪ੍ਰਪੋਜ਼ਲ ਤੇ। ਉਹ ਚਾਹੁੰਦਾ ਕਿ ਬੀਜੇਪੀ ਇਕੱਲੀ ਚੋਣ ਲੜੇ। ਉਹਦੇ ਮੁਤਾਬਕ ਕੁਝ ਸੀਟਾਂ ਤਾਂ ਪੱਕੀਆਂ ਹੀ ਨੇ, ਜਿਵੇਂ ਹੁਸ਼ਿਆਰਪੁਰ, ਗੁਰਦਾਸਪੁਰ ਤੇ ਨਾਲ ਕਹਿੰਦੇ ਜਿੱਤਣ ਦੇ ਚਾਂਸ ਜਲੰਧਰ ਦੇ ਵੀ ਨੇ, ਜਿੱਥੇ ਹਿੰਦੂ ਮੈਜੋਰਿਟੀ ਹੈ। ਜਦੋਂ ਤਿੰਨ ਸੀਟਾਂ ਭਾਜਪਾ ਦਾ ਯੂਨਿਟ ਕਹਿੰਦਾ ਅਸੀਂ ਆਪ ਜਿੱਤਣ ਦੇ ਕਾਬਲ ਹਾਂ, ਤੇ ਫਿਰ ਸਮਝੌਤੇ ਦੀ ਲੋੜ ਕੀ ਆ? ਤੇ ਅੱਗੇ ਉਹਨਾਂ ਦਾ ਕਹਿਣਾ ਹੈ ਤੁਸੀਂ ਕਹਿੰਦੇ ਹੋ ਵੀ ਸੰਗਰੂਰ ਦੀ ਸੀਟ ਵੀ ਅਕਾਲੀ ਦਲ ਛੱਡ ਦੂਗਾ BJP ਨੂੰ, ਜਿੱਥੋਂ ਪਰਮਿੰਦਰ ਢੀਂਡਸਾ ਖੜਾ ਹੋ ਜਾਊਗਾ, ਪਰ ਉਹ ਕਹਿੰਦੇ ਨਹੀਂ, ਸਾਨੂੰ ਇਹਦੀ ਲੋੜ ਨਹੀਂ। ਉਹ ਆਪਣੇ ਵਿਚਾਰ ਦੇ ਰਹੇ ਆ, ਵਿਅਕਤ ਕਰ ਚੁੱਕੇ ਆ ਸੈਂਟਰਲ ਲੀਡਰਸ਼ਿਪ ਨੂੰ, ਪਰ ਸੈਂਟਰਲ ਲੀਡਰਸ਼ਿਪ ਨੇ ਵੇਖਣਾ ਕਿ larger interest of the state, larger interest of the Hindu Sikh unity, ਉਹਦੇ ਵਿੱਚ ਫੈਸਲਾ ਕੀ ਲੈਂਦੀ ਹੈ। ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਦਸ ਫਰਵਰੀ ਨੂੰ ਐਲਾਨ ਕਰਤਾ, ਕਹਿੰਦੇ ਜੀ ਅਸੀਂ ਇੰਡੀਆ ਦੇ ਨਾਲ ਮਿਲ ਕੇ ਪੰਜਾਬ 'ਚ ਚੋਣ ਨਹੀਂ ਲੜਾਂਗੇ ਕਿਉਂਕਿ ਭਗਵੰਤ ਮਾਨ ਇਹਦਾ ਵਿਰੋਧ ਕਰਦਾ। ਪੰਜਾਬ 'ਚ ਅਸੀਂ ਚੋਣ ਇਕੱਲੇ ਲੜਾਂਗੇ ਤੇ ਇਕੱਲੇ ਲੜਾਂਗੇ ਤੇਰਾਂ ਦੀਆਂ ਤੇਰਾਂ ਸੀਟਾਂ ਤੇ। ਇਸ ਐਲਾਨ ਤੋਂ ਬਾਅਦ ਸਥਿਤੀ ਸਪਸ਼ਟ ਹੋ ਗਈ ਪੰਜਾਬ ਦੇ ਵਿੱਚ ਚੋਣਾਂ ਦੀ, ਕੰਬੀਨੇਸ਼ਨ ਦੀ, ਪਰਮੂਟੇਸ਼ਨ ਦੀ, ਕਿ ਪਾਰਟੀਆਂ ਕਿੰਨੀਆਂ ਰਹਿ ਗਈਆਂ ਮੈਦਾਨ 'ਚ। ਆਮ ਆਦਮੀ ਪਾਰਟੀ ਕੱਲੀ, ਕਾਂਗਰਸ ਲੜੂਗੀ ਤੇ ਨਾਲ ਫਿਰ ਹਜੇ ਤੱਕ ਤਾਂ ਭਾਜਪਾ ਤੇ ਅਕਾਲੀ ਦਲ ਕੱਲੇ ਕੱਲੇ ਦੇ। ਜੇ ਇਕੱਠੇ ਹੋ ਜਾਂਦੇ ਆ ਫਿਰ ਹੋ ਸਕਦਾ ਕੋਈ ਮਾੜਾ ਮੋਟਾ ਚਾਂਸ ਵੋਟਾਂ ਲੈਣ ਦਾ ਬਣ ਜੇ ਇਹਨਾਂ ਦਾ। ਜੇ ਵੱਖਰੇ ਵੱਖਰੇ ਲੜਦੇ ਆ ਤਾਂ ਇਹਦਾ ਸਿੱਧਾ ਸਿੱਧਾ ਫਾਇਦਾ ਆਮ ਆਦਮੀ ਪਾਰਟੀ ਨੂੰ ਹੁੰਦਾ ਨਜ਼ਰ ਆਉਂਦਾ। ਸੋ ਕਹਿਣ ਦੀ ਭਾਵ ਇਹ ਆ ਕਿ ਇਹਨਾਂ ਸਾਰੀ ਸਥਿਤੀ ਦੇ ਵਿੱਚ ਐਤਕੀ ਫੇਰ ਲੱਗਦਾ ਕਿ ਆਮ ਆਦਮੀ ਪਾਰਟੀ ਵੱਧ ਸੀਟਾਂ ਲੈ ਜੂਗੀ ਪੰਜਾਬ 'ਚ, ਪਰ ਜੇ ਸਮਝੌਤਾ ਹੋ ਜਾਂਦਾ ਭਾਜਪਾ ਤੇ ਅਕਾਲੀ ਦਲ ਦਾ, ਫੇਰ ਥੋੜਾ ਘਣਾ ਫਾਇਦਾ ਹੋ ਸਕਦਾ ਵਿਰੋਧੀ ਧਿਰ ਨੂੰ। ਪਰ ਜੇ ਕਾਂਗਰਸ ਦੀ ਗੱਲ ਕਰੀਏ, ਸਾਨੂੰ ਇਹ ਨਜ਼ਰ ਆ ਰਿਹਾ ਕਿ ਜਿਸ ਤਰੀਕੇ ਨਾਲ ਨਵਜੋਤ ਸਿੱਧੂ ਲੱਗਿਆ ਹੋਇਆ ਪਾਰਟੀ ਦਾ ਡਿਸਪਲਿਨ ਭੰਗ ਕਰਨ, ਕਹਿੰਦਾ ਤਾਂ ਇਹੀ ਆ ਕਿ ਮੈਂ ਪਾਰਟੀ ਨੂੰ ਕਰਦਾ ਪਿਆ ਮਜ਼ਬੂਤ ਤੇ ਲੱਗਿਆ ਮੈਂ ਰੈਲੀਆਂ ਕਰਨ, ਕਿਉਂਕਿ ਇਧਰੋਂ ਜਿਹੜਾ ਰਾਜਾ ਵੜਿੰਗ ਤੇ ਪ੍ਰਤਾਪ ਬਾਜਵੇ ਵਾਲਾ ਗੁੱਟਾ ਉਹ ਕਹਿੰਦਾ ਸਰਗਰਮ ਹੈ ਨਹੀਂ ਤੇ ਮੈਂ ਬਾਹਲਾ ਸਰਗਰਮ ਆ, ਮੈਂ ਜ਼ਿਆਦਾ ਤਗੜੀ ਰੇਸ ਲਾਉਣ ਜਾਣਦਾ, ਮੈਂ ਕ੍ਰਿਕਟ ਖੇਡਦਾ ਰਿਹਾ ਤੇ ਛੱਕੇ ਮਾਰਦਾ ਰਿਹਾ ਤੇ ਇਸ ਕਰਕੇ ਤੁਸੀਂ ਮੇਰਾ ਮੁਕਾਬਲਾ ਨਹੀਂ ਕਰ ਸਕਦੇ। ਇਸ ਕਰਕੇ ਉਹਨੇ ਰੈਲੀਆਂ ਕਰਤੀਆਂ ਸ਼ੁਰੂ ਤੇ ਪਾਰਟੀ ਦੇ ਵਿੱਚ ਕਾਂਗਰਸ ਪੈ ਗਿਆ ਵਖਰੇਵਾਂ, ਤੇ ਉਹਦਾ ਫਿਰ ਨੁਕਸਾਨ ਕਿਹਨੂੰ ਹੋਣਾ ਦੋਸਤੋ? ਨੁਕਸਾਨ ਹੋਣਾ ਪਾਰਟੀ ਨੂੰ। ਜਦੋਂ ਲੜ ਪਏ ਆਪਸ 'ਚ, ਪਹਿਲਾਂ ਵੀ ਇਹੀ ਕੰਮ ਕੀਤਾ ਸੀ ਇਸ ਖਿਡਾਰੀ ਨੇ ਤੇ ਫਿਰ ਜਾਂਦੀ ਰਹੀ ਸੀ ਸਰਕਾਰ ਕਾਂਗਰਸ ਦੀ, ਤੇ ਹੁਣ ਵੀ ਲੜਾਈ ਇਹਨਾਂ ਦੀ ਕੰਟਰੋਲ ਹੋ ਨਹੀਂ ਰਹੀ ਤੇ ਹਾਈ ਕਮਾਂਡ ਪਈ ਹੈ ਸੁੱਤੀ ਕਾਂਗਰਸ ਦੀ। ਇੱਕ ਇਹਨਾਂ ਨੇ ਲਾਇਆ ਯਾਦਵ ਜਿਹੜਾ ਇੰਚਾਰਜ ਹੈ, ਉਹ ਵੀ ਕੰਟਰੋਲ ਨਹੀਂ ਕਰ ਪਾਉਂਦਾ, ਗੱਲਾਂ ਬਾਤਾਂ ਮਾਰ ਕੇ ਸੈਰ ਕਰਕੇ ਪੰਜਾਬ ਦੀ ਵਾਪਸ ਜਾ ਵੜਦਾ। ਇਹਨਾਂ ਨੂੰ ਹਜੇ ਨਹੀਂ ਆਈ ਸਮਝ ਕਿ ਲੜਾਂਗੇ ਤਾਂ ਫਿਰ ਭਿੜਾਂਗੇ ਕੀ, ਲੜਾਂਗੇ ਤਾਂ ਭਿੜਾਂਗੇ ਕੀ, ਜੇ ਲੜਾਂਗੇ ਤਾਂ ਫਿਰ ਅਸੀਂ ਪਛੜਾਂਗੇ। ਤਾਂ ਫਿਰ ਇਸ ਸਾਰੀ ਰਾਮ ਰੌਲੀ ਚੋਂ ਫਾਇਦਾ ਕੌਣ ਲੈ ਜੂਗਾ? ਉਹ ਲੈ ਜੂਗਾ ਭਗਵੰਤ ਮਾਨ। ਸਿੱਧੇ ਸਿੱਧੇ ਤਰੀਕੇ ਨਾਲ ਭਗਵੰਤ ਮਾਨ ਦਾ ਫਾਇਦਾ ਹੋ ਜੂ। ਭਾਵੇਂ ਬਹੁਤੇ ਲੋਕ ਅੱਜ ਕੱਲ੍ਹ ਨਿੰਦਿਆ ਕਰਦੇ ਆ ਉਹਦੀ, ਪਰ ਗੱਲ ਇਹ ਆ ਜਿਹੜਾ ਜੋੜ ਤੋੜ ਹੁੰਦਾ ਸਿਆਸੀ, ਜਿਹਨੂੰ ਕਹਿੰਦੇ ਆ political arithmetic, that goes in favor of the Aam Aadmi Party as of now, ਕਿਉਂਕਿ ਕਾਂਗਰਸ 'ਚ ਵਖਰੇਵਾਂ, ਬੀਜੇਪੀ ਤੇ ਅਕਾਲੀ ਦਲ ਦਾ ਸਮਝੌਤਾ ਹਜੇ ਹੋਇਆ ਨਹੀਂ। ਜੇ ਕੱਲੇ ਕੱਲੇ ਲੜਨਗੇ ਤੇ ਭਾਜਪਾ ਵੀ ਦੋ ਤਿੰਨ ਸੀਟਾਂ ਲੈ ਜਾਣ ਦੀ ਬਸ ਕੋਸ਼ਿਸ਼ ਕਰੂਗੀ, ਹਿੰਮਤ ਰੱਖਦੀ ਆ। ਤੇ ਅਕਾਲੀਆਂ ਦੀ ਜੇ ਕੱਲੇ ਲੜਨਗੇ, ਮੇਰੀ ਅੰਡਰਸਟੈਂਡਿੰਗ ਦੋਸਤੋ ਇਹ ਆ, ਇੱਕ ਵੀ ਸੀਟ ਨਹੀਂ ਆਉਂਦੀ, ਇੱਕ ਵੀ ਸੀਟ ਅੱਜ ਦੀ ਤਰੀਕ 'ਚ ਸੁਖਬੀਰ ਬਾਦਲ ਨਹੀਂ ਜਿੱਤਦਾ ਜੇ ਇਹਨਾਂ ਦਾ ਸਮਝੌਤਾ ਹਿੰਦੂ ਪਾਰਟੀ ਬੀਜੇਪੀ ਨਾਲ ਨਹੀਂ ਹੁੰਦਾ, ਕਿਉਂਕਿ ਉਹਨਾਂ ਦੀਆਂ ਵੋਟਾਂ ਸ਼ਹਿਰਾਂ ਦੇ ਵਿੱਚ ਹਿੰਦੂਆਂ ਦੀਆਂ ਪੱਕੀਆਂ ਨੇ, ਥੋੜੀਆਂ ਘਣੀਆਂ ਇਹਨਾਂ ਦੀਆਂ ਅਕਾਲੀਆਂ ਦੀਆਂ ਪੱਕੀਆਂ ਹੈਗੀਆਂ ਨੇ, ਪਰ ਬਹੁਤਾ ਜਿਹੜਾ ਪੰਥ ਆ ਬੇਅਦਬੀ ਦੇ ਮਾਮਲੇ ਨੂੰ ਯਾਦ ਕਰਕੇ ਇਹਨਾਂ ਦਾ ਵਿਰੋਧੀ ਹੋਈ ਬੈਠਾ। ਬੜੀ ਕੋਸ਼ਿਸ਼ ਅਕਾਲੀ ਦਲ ਦੇ ਵਿੱਚ ਵੀ ਹੋਈ ਕਿ ਸੁਖਬੀਰ ਨੂੰ ਹਟਾ ਕੇ ਕੋਈ ਨਵਾਂ ਪ੍ਰਧਾਨ ਬਣਾ ਲਈਏ, ਪਰ ਉਹ ਗੱਦੀ ਛੱਡਦਾ ਨਹੀਂ। ਉਹ ਲਾਈ ਬੈਠਾ ਜਿਹਨੂੰ ਕਹਿੰਦੇ ਆ ਜੀ ਫੈਵੀਕੋਲ, ਮੈਂ ਨਹੀਂ ਛੱਡਦਾ, ਮੈਂ ਨਹੀਂ ਛੱਡਦਾ। ਉਹਦੇ ਕਰਕੇ ਹੋਣਾ ਕੀ ਹੈ ਦੋਸਤੋ, ਇਹ ਬਹੁਤ ਪੁਰਾਣੀ ਸਿੱਖਾਂ ਦੀ ਇੱਕ ਪਾਰਟੀ ਜਿਹਦਾ ਕਿ ਇਤਿਹਾਸ ਬੜਾ ਇੰਪੋਰਟੈਂਟ ਹੈ, ਬੜਾ ਹੀ ਗੌਰਵਮਈ ਇਤਿਹਾਸ ਅਕਾਲੀ ਦਲ ਦਾ। ਜਦੋਂ ਇਹਨਾਂ ਨੇ ਲੜਾਈਆਂ ਲੜੀਆਂ, ਗੁਰਦੁਆਰੇ ਆਜ਼ਾਦ ਕਰਵਾਏ ਮਸੰਦਾਂ ਤੋਂ, ਉਹ ਸਾਰੀ ਪਾਰਟੀ ਦਾ ਜਿਹੜਾ ਇਤਿਹਾਸ ਹੈ, ਇਸ ਪਰਿਵਾਰ ਨੇ, ਬਾਦਲ ਪਰਿਵਾਰ ਦੇ ਹੁਣ ਅੱਗੇ ਜਿਹੜੇ ਲੀਗਲ ਹਾਇਰ ਆ, ਸੁਖਬੀਰ ਬਾਦਲ ਦੀ ਜ਼ਿੱਦ ਕਰਕੇ ਉਹਦੇ ਉਹਦੇ ਕਹਿ ਲਓ ਤੁਸੀਂ ਬਈ ਉਹਦੀ ਜਿਹੜੀ administrative control of the party ਉਹਦੇ ਵਿੱਚ ਕਮਜ਼ੋਰੀਆਂ ਹੋਣ ਕਰਕੇ ਇਹ ਜਿਹੜੀ ਇੱਕ ਸਿੱਖਾਂ ਦੀ ਨੁਮਾਇੰਦਾ ਪਾਰਟੀ ਆ, ਇਹ ਹੁਣ ਕਮਜ਼ੋਰ ਹੋ ਗਈ ਆ। ਤੇ ਸਿੱਖਾਂ ਨੂੰ ਲੱਭਣਾ ਪਏਗਾ ਹੱਲ ਕੋਈ, ਵੇਖਣਾ ਪਏਗਾ ਦੂਜੀਆਂ ਪਾਰਟੀਆਂ ਵੱਲ, ਔਰ ਵੇਖਣਾ ਚਾਹੀਦਾ ਵੀ ਹੈ, ਨਵੀਂ ਲੀਡਰਸ਼ਿਪ ਲੱਭਣੀ ਚਾਹੀਦੀ ਆ। Young people should come forward, ਜਿਹੜੇ ਕਿ ਪੜ੍ਹੇ ਲਿਖੇ ਆ। ਬਾਕੀ ਜਿਹੜੇ ਅਨਪੜ੍ਹ ਜਥੇਦਾਰਾਂ ਤੋਂ ਲਓ ਖਲਾਸੀ ਦੋਸਤੋ, ਤੇ ਤੁਸੀਂ ਅੱਗੇ ਵਧੋ। ਜਿਹੜੀ ਐਜੂਕੇਟਿਡ ਜਿਹੜੀ ਹੈਗੀ ਆ sections of the society, ਸਿੱਖ ਕੌਮ, ਉਹਨਾਂ ਨੂੰ ਅਕਾਲੀ ਦਲ ਦੇ ਵਿੱਚ ਅੱਗੇ ਆਉਣਾ ਚਾਹੀਦਾ ਤੇ ਜਿਹੜੀ ਅਨਪੜ੍ਹ ਜਨਤਾ ਹੈ ਉਹਨੂੰ ਪਿੱਛੇ ਕਰਨਾ ਚਾਹੀਦਾ। ਤੇ ਜਿਹੜੇ ਸੱਚੇ ਤੌਰ ਤੇ ਗੁਰੂ ਨਾਲ ਜੁੜੇ ਹੋਏ ਆ, ਜਿਹੜੇ ਬਾਹਰੋਂ ਭਾਵੇਂ ਲੱਗਦੇ ਨਹੀਂ, ਭਾਵੇਂ ਉਹਨਾਂ ਦਾ ਪਹਿਰਾਵਾ ਪੂਰਾ ਨਹੀਂ, ਪਰ ਫੇਰ ਅੰਦਰੋਂ ਸੱਚੀ ਤੌਰ ਤੇ ਉਹ ਬਾਬੇ ਨਾਲ ਜੁੜੇ ਆ, ਨਾਨਕ ਨਾਲ। ਉਹ ਲੋਕਾਂ ਨੂੰ ਅੱਗੇ ਆਉਣਾ ਚਾਹੀਦਾ ਤਾਂ ਕਿ ਸੱਚੀ ਸੁੱਚੀ ਅਕਾਲੀ ਦਲ ਪਾਰਟੀ ਬਣ ਸਕੇ, ਤਾਂ ਨਵੀਂ ਅੱਗੇ ਲੀਡਰਸ਼ਿਪ ਆ ਸਕੇ, ਤਾਂ ਕਿ ਅਸੀਂ ਕਹਿ ਸਕੀਏ ਇਹ ਸਾਡੀ ਪਾਰਟੀ ਹੈ, ਇਹ ਸਾਡੀ ਸੱਚੀ ਸੁੱਚੀ ਸਿੱਖਾਂ ਦੀ ਪਾਰਟੀ ਹੈ। ਤੇ ਫਿਰ ਇਹਨੂੰ ਗੁਰੂ ਮਹਾਰਾਜ ਮਿਹਰ ਕਰਨਗੇ, ਇੱਕ ਦਿਨ ਪਾਵਰ 'ਚ ਲੈ ਕੇ ਆਉਣਗੇ। ਇਹ ਜਿੱਤੂਗੀ, ਜ਼ਰੂਰ ਜਿੱਤੂਗੀ, ਅਕਾਲੀ ਦਲ ਜਿੱਤੂਗੀ। ਜੇ ਜਿੱਤੂਗੀ ਤਾਂ ਜੇ ਇਹਦੇ ਵਿੱਚ ਚੇਂਜਸ ਆਉਣਗੀਆਂ, ਇਹਦੇ ਵਿੱਚ ਕਾਸਮੈਟਿਕ ਚੇਂਜਸ ਦੀ ਲੋੜ ਨਹੀਂ, ਹੋਲਿਸਟਿਕ ਚੇਂਜਸ ਹੋਣੀਆਂ ਚਾਹੀਦੀਆਂ। ਇਹਦੇ ਵਿੱਚ ਜਿਵੇਂ ਮੈਂ ਪਹਿਲਾਂ ਕਹਿ ਰਿਹਾ, ਦੁਬਾਰਾ ਦੁਹਰਾ ਦਿੰਦਾ, ਇਹਦੇ ਵਿੱਚ ਦ ਰੀਅਲ ਸਿੱਖ, ਜਿਹੜਾ ਬਾਣੀ ਨੂੰ ਮੰਨਦਾ, ਬਾਣੀ ਤੇ ਚੱਲਦਾ, ਸਿਰਫ ਪਹਿਰਾਵੇ ਤੇ ਜ਼ੋਰ ਨਹੀਂ ਦਿੰਦਾ, ਬਾਹਰਲੀ ਦਿੱਖ ਤੇ ਜ਼ੋਰ ਨਹੀਂ ਦਿੰਦਾ, ਉਹਨਾਂ ਸਿੱਖਾਂ ਦੀ ਲੋੜ ਹੈ ਇਸ ਪਾਰਟੀ ਨੂੰ, ਜਿਹੜੇ ਅੰਦਰੋਂ ਸਿੱਖ ਨੇ, ਬਾਹਰੋਂ ਭਾਵੇਂ ਨਹੀਂ ਪੂਰੇ ਦਿਖਦੇ, ਅੰਦਰੋਂ ਪੂਰੇ ਦਿਖਦੇ ਆ, ਉਹ ਲੋਕਾਂ ਦੀ ਲੋੜ ਆ ਇਸ ਪਾਰਟੀ ਨੂੰ। ਔਰ ਕੋਸ਼ਿਸ਼ ਕਰੋ ਤੁਸੀਂ ਸਾਰੇ ਰਲ ਕੇ ਤੇ ਆਪਾਂ ਵੀ ਰਲ ਕੇ ਕਿ ਇਸ ਪਾਰਟੀ ਨੂੰ ਸੱਚੀ ਸੁੱਚੀ ਬਣਾਈਏ। ਇਹ ਪਾਰਟੀ ਝੂਠੀ ਹੋ ਚੁੱਕੀ ਆ, ਇਹ ਪਾਰਟੀ ਦਾਗੀ ਹੋ ਚੁੱਕੀ ਆ, ਇਹ ਪਾਰਟੀ ਤੇ ਕਲੰਕ ਲੱਗ ਚੁੱਕਿਆ ਹੇਰਾ ਫੇਰੀਆਂ ਦਾ, ਠੱਗੀਆਂ ਠੋਰੀਆਂ ਦਾ। ਆਹ ਤੁਹਾਨੂੰ ਹੋਰ ਦੱਸਦੇ ਆ, ਗੋਆ ਦੇ ਵਿੱਚ ਇੱਕ ਬੰਦੇ ਦਾ ਕਤਲ ਹੋਇਆ ਜਿਹਨੂੰ ਕਹਿੰਦੇ ਆ ਨਿਮਜ਼, ਨਰੋਤਮ ਸਿੰਘ ਢਿੱਲੋਂ, ਜਿਹੜਾ ਕਿ ਵੱਡੇ ਬਾਦਲ ਸਾਹਿਬ ਦਾ ਭਤੀਜਾ ਤੇ ਬਾਦਲ ਪਿੰਡ ਦਾ, ਉਹਦਾ ਕਤਲ ਕਿਵੇਂ ਹੋਇਆ ਉਹ ਤੁਹਾਨੂੰ ਵੱਖਰੀ ਖਬਰ ਆਉਣ ਵਾਲੇ ਦਿਨਾਂ 'ਚ ਸੁਣਾਉਂਗਾ ਕਿਵੇਂ ਹੋਇਆ। ਤਾਜ਼ਾ ਖਬਰ ਇਹ ਆ, ਡਿਟੇਲ ਬਾਅਦ 'ਚ ਦੇਊਂਗਾ ਕਿਵੇਂ ਉਹ ਕੇਸਾਂ 'ਚ ਫਸਿਆ, ਕਿਵੇਂ ਉਹ ਫਿਰ ਜਦੋਂ ਸਰਕਾਰ ਬਣੀ ਅਕਾਲੀ ਦਲ ਦੀ, ਕੈਪਟਨ ਦੀ ਸਰਕਾਰ ਤੋਂ ਬਾਅਦ ਦੋ ਹਜ਼ਾਰ ਸੱਤ 'ਚ ਗਵਾਹ ਮੁੱਕਰ ਗਏ, ਬਰੀ ਹੋ ਗਿਆ, ਕਿੰਨੇ ਕੇਸਾਂ 'ਚ ਫਸਿਆ, ਸ਼ਿਮਲਿਓਂ ਗ੍ਰਿਫਤਾਰ ਹੋਇਆ, ਇੱਕ ਵਿਜੀਲੈਂਸ ਬਿਊਰੋ ਦਾ ਕੇਸ, ਇੱਕ ਉੱਧਰੋਂ ਨਾਰਕੋਟਿਕਸ ਦਾ ਕੇਸ, ਤੇ ਸਾਰਿਆਂ 'ਚੋਂ ਫਿਰ ਬਰੀ ਹੋ ਗਿਆ। ਜਿਵੇਂ ਬਾਦਲ ਸਾਹਿਬ ਤੇ ਸੁਖਬੀਰ ਖੁਦ ਬਰੀ ਹੋਏ ਸੀ ਜਦੋਂ ਕੈਪਟਨ ਨੇ ਕੇਸ ਬਣਾਏ ਸੀ। ਉਹ ਵਿਅਕਤੀ ਬਾਰੇ ਅੱਜ ਮੈਂ ਹੈਰਾਨ ਹੋ ਗਿਆ ਖਬਰ ਪੜ੍ਹ ਕੇ, ਕਹਿੰਦੇ ਕਤਲ ਕੀਤਾ ਕਿਉਂ? ਉਹ ਇੱਕ ਕੁੜੀ ਸੀ ਨੀਤੂ, ਜਿਹਨੂੰ ਇੰਸਟਾਗ੍ਰਾਮ ਤੇ ਉਹਨੇ ਬਣਾਇਆ ਦੋਸਤ। ਉਹ ਦੋਸਤੋ ਉਹ ਗਈ ਉੱਥੇ ਤੇ ਫਿਰ ਉਹਨੇ ਕੀਤੀ ਇਹੋ ਜਿਹੀ ਹਰਕਤ, ਉਹ ਹਰਕਤ ਮੈਂ ਦੱਸ ਨਹੀਂ ਸਕਦਾ ਜੋ ਅਖਬਾਰ 'ਚ ਲਿਖਿਆ। ਉਹ ਕੁੜੀ ਨੇ ਜਾਂ ਉਹਦੇ ਦੋਸਤ ਜਿਹੜੇ ਗ੍ਰਿਫਤਾਰ ਹੋਏ, ਉਹਨਾਂ ਨੇ ਪੁਲਿਸ ਨੂੰ ਸਟੇਟਮੈਂਟ ਦਿੱਤੀ ਆ ਕਿ ਇਹ ਬਜ਼ੁਰਗ ਸਤੱਤਰ ਸਾਲ ਦਾ ਨਰਮੋਤ ਨਰੋਤਮ ਸਿੰਘ ਢਿੱਲੋਂ ਲੱਗਿਆ ਸੀ ਗੜਬੜ ਕਰਨ। ਕੁੜੀ ਨੇ ਫਿਰ ਕੀਤਾ ਰਿਐਕਸ਼ਨ ਤੇ ਉਹਦਾ ਹੋ ਗਿਆ ਕਤਲ। ਇਹੋ ਇੱਕ ਕਿਸਮ ਦੀ ਇਸ ਤੁਸੀਂ ਕਹਿ ਲਓ ਬਈ ਬੰਦੇ ਦੀ ਸ਼ਖਸੀਅਤ ਜਿਹਨੂੰ ਕਹਿੰਦੇ ਆ ਭਤੀਜਾ ਵੱਡੇ ਬਾਦਲ ਸਾਹਿਬ ਦਾ। ਖੈਰ ਉਹਨਾਂ ਦਾ ਤਾਂ ਕੋਈ ਕਸੂਰ ਨਹੀਂ, ਖੁਦ ਦਾ ਵਿਚਾਰੇ ਸਵਰਗਾਂ ਚਲੇ ਗਏ, ਪਰਮਾਤਮਾ ਉਹਨਾਂ ਨੂੰ ਸ਼ਾਂਤੀ ਦੇਵੇ। ਕੋਈ ਜੇ ਭਾਣਜਾ ਭਤੀਜਾ ਗੜਬੜ ਕਰਦਾ ਉਹਦਾ ਕਸੂਰ ਬਾਕੀਆਂ ਦਾ ਤਾਂ ਨਹੀਂ ਹੋ ਸਕਦਾ, ਮਾਮੇ ਚਾਚੇ ਤਾਏ ਦਾ ਨਹੀਂ ਹੋ ਸਕਦਾ, ਉਹ ਮੰਨਦੇ ਆ, ਪਰ ਉਹਨੂੰ ਜਾਣਿਆ ਇਸ ਕਰਕੇ ਜਾਂਦਾ ਨਿਮਸ ਨੂੰ ਕਿਉਂਕਿ ਉਹ ਬਾਦਲ ਪਰਿਵਾਰ ਨਾਲ ਸੰਬੰਧਿਤ ਹੈ। ਫਰਾਰੀ ਕੰਪਨੀ ਸਭ ਤੋਂ ਮਹਿੰਗੀ ਕਾਰ ਅਮਰੀਕਾ ਦੇ ਵਿੱਚ, ਉਹਦੇ ਕੋਲ ਉਹਦੀ ਡਿਸਟ੍ਰੀਬਿਊਸ਼ਨ ਸੀਗੀ, ਉਹਦਾ ਬਹੁਤ ਵੱਡਾ ਵਪਾਰ ਸੀ ਅਮਰੀਕਾ 'ਚ। ਵਪਾਰ ਕਰਦਾ ਕਰਦਾ ਟੈਕਸ ਚੋਰੀ ਕਰ ਬੈਠਿਆ, ਉੱਥੇ ਇੱਕ ਮੁਕੱਦਮਾ ਦਰਜ ਅੰਗਰੇਜ਼ਾਂ ਨੇ ਕਰਤਾ। ਫਿਰ ਉਹ ਭਾਰਤ ਆ ਗਿਆ, ਗੋਆ ਰਹਿਣ ਲੱਗ ਗਿਆ ਬਹੁਤ ਵੱਡੇ ਮੈਂਸ਼ਨ 'ਚ ਤੇ ਸਮੁੰਦਰ ਦੇ ਕਿਨਾਰੇ ਤੇ ਨਜ਼ਾਰੇ ਲੈਣ ਲੱਗ ਗਿਆ। ਇੱਧਰੋਂ ਜਾਇਦਾਦਾਂ ਬਣਾਈਆਂ ਉਹਨੇ ਸ਼ਿਮਲਾ, ਦਿੱਲੀ, ਗੁੜਗਾਉਂ ਤੇ ਇਹਨਾਂ ਬਾਹਰਲੇ ਸੂਬਿਆਂ ਦੇ ਵਿੱਚ। ਪੰਜਾਬ 'ਚ ਤਾਂ ਉਹਦੀ ਜਾਇਦਾਦ ਸਿਰਫ ਸੀ ਬਾਦਲ ਪਿੰਡ 'ਚ ਜ਼ਮੀਨ ਤੇ ਘਰ ਵੀ ਸੀ, ਕਦੇ ਕਦਾਈ ਆਉਂਦਾ ਸੀ। ਸੱਤਰ ਸਾਲ ਦਾ ਬਜ਼ੁਰਗ, ਤੇ ਅਖਬਾਰ ਕਹਿੰਦਾ ਕਿ ਉਹਨੇ ਉਹ ਕੰਮ ਕੀਤਾ ਜਿਹੜਾ ਇਸ ਬਜ਼ੁਰਗ ਨੂੰ ਸ਼ੋਭਦਾ ਨਹੀਂ ਸੀ, ਕੁੜੀ ਨਾਲ ਹਰਕਤ ਕੀਤੀ, ਕੁੜੀ ਦਾ ਨਾਂ ਨੀਤੂ। ਤੇ ਫਿਰ ਤੁਸੀਂ ਇਸ ਬਾਰੇ ਵਿਸਤਾਰ ਨਾਲ ਅਗਲੀ ਖਬਰ ਦਾ ਕਰੋ ਇੰਤਜ਼ਾਰ ਦੋਸਤੋ। ਉਹ ਆਉਣ ਵਾਲੇ ਦਿਨਾਂ 'ਚ ਜਦੋਂ ਤਿਆਰ ਹੋ ਗਈ, ਪੂਰੀ ਘੋਖ ਕਰ ਲਈ, ਮੈਂ ਸੰਪਰਕ 'ਚ ਮੈਂ ਸੰਪਰਕ 'ਚ ਬੰਬੇ ਪੁਲਿਸ ਨਾਲ, ਗੋਆ ਪੁਲਿਸ ਨਾਲ, ਮੈਂ ਸੰਪਰਕ 'ਚ ਹੋਰ ਪੰਜਾਬ ਦੀਆਂ ਏਜੰਸੀਜ਼ ਨਾਲ ਜਿਨ੍ਹਾਂ ਨੇ ਇਸ ਬੰਦੇ ਦੇ ਬਾਰੇ ਘੋਖ ਕੀਤੀ, ਪਹਿਲਾਂ ਪਰਚੇ ਦਰਜ ਕੀਤੇ, ਭਾਵੇਂ ਪਰਚੇ ਉਹ ਫੇਲ ਹੋ ਗਏ ਗਵਾਹਾਂ ਦੇ ਮੁੱਕਰਨ ਕਰਕੇ। ਜਦੋਂ ਮੇਰੀ ਸਾਰੀ ਇਹ ਘੋਖ ਮੁਕੰਮਲ ਹੋ ਜੂਗੀ ਤੇ ਫਿਰ ਤੁਹਾਨੂੰ ਨਰੋਤਮ ਸਿੰਘ ਢਿੱਲੋਂ, ਨੈਫਿਊ ਆਫ ਪ੍ਰਕਾਸ਼ ਸਿੰਘ ਬਾਦਲ ਦੇ ਬਾਰੇ ਹੋਰ ਵਿਸਤਾਰ ਨਾਲ ਜਾਣਕਾਰੀ ਦਿਆਂਗੇ। ਅੱਜ ਇਸ ਖਬਰ ਦਾ ਅੰਤ ਕਰਦੇ ਹਾਂ ਇਹ ਕਹਿ ਕੇ ਕਿ ਸੱਤ ਸੀਟਾਂ ਬੀਜੇਪੀ ਨੂੰ ਅਕਾਲੀ ਦਲ ਬਾਦਲ ਨੇ ਆਫਰ ਕਰਤੀਆਂ। ਗੱਲਬਾਤ ਕਰਨ ਲਈ ਭੇਜਿਆ ਗਿਆ ਮਨਪ੍ਰੀਤ ਬਾਦਲ ਨੂੰ, ਨਾਲ ਗਏ ਨੇ ਕੈਪਟਨ ਅਮਰਿੰਦਰ ਸਿੰਘ। ਮੁਲਾਕਾਤ ਇਸ ਹਫਤੇ ਜੇਪੀ ਨੱਡਾ, ਕੌਮੀ ਪ੍ਰਧਾਨ ਬੀਜੇਪੀ, ਅਤੇ ਅਮਿਤ ਸ਼ਾਹ ਹੋਮ ਸੈਕਟਰੀ ਨਾਲ ਹੋਣ ਦੀ ਉਮੀਦ ਆ। ਸਾਨੂੰ ਇਹ ਖਬਰ ਸੂਤਰ ਪੁਖਤਾ ਤੋਂ ਮਿਲੀ ਆ ਜਿਹੜਾ ਪਟਿਆਲੇ ਜ਼ਿਲ੍ਹੇ ਨਾਲ ਸੰਬੰਧਿਤ ਆ, ਅਕਾਲੀ ਦਲ ਦਾ ਤੇ ਬਲਾਕ ਸਮਿਤੀ ਦਾ ਪ੍ਰਧਾਨ ਰਹਿ ਚੁੱਕਿਆ। ਮੇਰਾ ਖਿਆਲ ਇੰਨੀ ਕੁ ਜਾਣਕਾਰੀ ਦੇਣੀ ਕਾਫੀ ਆ ਤੇ ਉਸ ਸ਼ਖਸ ਦਾ ਨਾਮ ਸੂਤਰ ਦਾ ਲੈ ਨਹੀਂ ਸਕਦੇ ਤਾਂ ਫਿਰ ਉਹਦੇ ਪੈ ਜਾਣਗੇ ਖਹਿੜੇ। ਮੈਨੂੰ ਰਜਿੰਦਰ ਸਿੰਘ ਤੱਗੜ ਨੂੰ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।